ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਕੀਆ ਕਥਾ ਕਹਾਣੀਆਂ ਗੁਰਮੀਤ ਸੁਣਾਈਆ। ਬਲਿਹਾਰੀ ਗੁਰ ਆਪਣੇ ਗੁਰ ਕਉ ਬਲ ਜਾਈਆ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਖਤ ਨੇਤਾ। ਸੁਰਗ ਵਾਸ ਰਘੁਵਰ ਕਰਾ, ਸਗਰੀ ਪੁਰੀ ਸਮੇਤ। ਜੋ ਇਹ ਕਥਾ ਸੁਨਿ ਅਰ ਗਾਵੈ, ਦੁਖ ਪਾਪ ਤੇਹ ਨਿਕਟ ਨ ਆਵੈ। ਦੁਖ ਪਾਪ ਤੇਹ ਨਿਕਟ ਨ ਆਵੈ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਤਿਗੁਰਾਂ ਦੇ ਸਨਮੁਖ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਕੀ ਸਾਜੀ ਸਾਜ ਕੇ ਨਿਵਾਜੀ, ਗੁਰੂ ਕਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ। ਆਓ ਕੁਝ ਸਮੇਂ ਲਈ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਨਾਲ ਮਨ ਬਿਰਤੀਆਂ ਇਕਾਗਰ ਕਰਕੇ ਜੁੜ ਕਰਕੇ ਬਹਿਣ ਦੀ ਕਿਰਪਾਲਤਾ ਕਰੀਏ। ਸਮੇਂ ਔਰ ਸਵਾਸਾਂ ਨੂੰ ਸਫਲਾ ਕਰੀਏ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਕਰੀਏ। ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕਰੀਏ। ਆਪ ਸੰਗਤ ਨੇ ਜੋ ਹੁਣ ਤੱਕ ਲੜੀਵਾਰ ਸ਼ਬਦ ਵਿਚਾਰ ਕਥਾ ਗੁਰਬਾਣੀ ਸਰਵਣ ਕਰਨਾ ਕੀਤੀ ਹੈ, ਉਹ ਵਿਚਾਰ ਇਥੋਂ ਤੱਕ ਸੀ ਕਿ ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਕਲਗੀਧਰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਮਾਤਾ ਸਾਹਿਬ ਦੇਵਾ ਜੀ ਨੂੰ ਸ਼੍ਰੀ ਨਾਂਦੇੜ ਸਾਹਿਬ ਅਬਚਲ ਨਗਰ ਤੋਂ ਹਜੂਰ ਸਾਹਿਬ ਤੋਂ ਇੱਧਰ ਦਿੱਲੀ ਵਾਪਸ ਆਉਣ ਵਾਸਤੇ ਹੁਕਮ ਕੀਤਾ ਏ, ਕਿਉਂਕਿ ਸਤਿਗੁਰ ਦਾ ਜਿਹੜਾ ਸਮਾਂ ਸੱਚਖੰਡ ਦੇ ਵਿੱਚ ਵਿਰਾਜਮਾਨ ਹੋਣ ਦਾ ਉਹ ਸਮਾਂ ਆ ਚੁੱਕਿਆ। ਤੇ ਹੁਣ ਸਤਿਗੁਰੂ ਜੀ ਇਹ ਚਾਹੁੰਦੇ ਨੇ ਕਿ ਮਾਤਾ ਸਾਹਿਬ ਦੇਵਾ ਜੀ ਸਤਿਗੁਰ ਦੇ ਜਿਹੜੇ ਮਹਿਲ ਆ ਉਹ ਇੱਥੇ ਨਾ ਰਵਣ, ਜੇ ਇੱਥੇ ਰਹਿਣਗੇ ਇਹਨਾਂ ਨੂੰ ਜਿਹੜਾ ਵਿਛੋੜਾ ਉਹ ਬਹੁਤ ਔਖਾ ਪ੍ਰਾਪਤ ਹੋਵੇਗਾ, ਬਹੁਤ ਵੱਡਾ ਦੁੱਖ ਪ੍ਰਾਪਤ ਹੋਵੇਗਾ। ਇਸ ਕਰਕੇ ਸਤਿਗੁਰੂ ਜੀ ਨੇ ਉਸ ਵਕਤ ਰਾਮ ਕੁੈਰ ਔਰ ਮਾਤਾ ਸਾਹਿਬ ਦੇਵਾ ਜੀ ਨੂੰ ਆਪਾਂ ਕੱਲ ਦੀ ਵਿਚਾਰ ਦੇ ਵਿੱਚ ਸਰਵਣ ਕੀਤਾ, ਉਹਨਾਂ ਨੂੰ ਜਾਣ ਵਾਸਤੇ ਹੁਕਮ ਪ੍ਰਦਾਨ ਕਰ ਦਿੱਤੇ ਨੇ। ਤੇ ਮਾਤਾ ਸਾਹਿਬ ਦੇਵਾ ਜੀ ਨੂੰ ਜਿਸ ਵੇਲੇ ਇਦਾਂ ਜਾਣ ਵਾਸਤੇ ਕਿਹਾ, ਮਾਤਾ ਜੀ ਨੇ ਬੇਨਤੀ ਕੀਤੀ, ਸਤਿਗੁਰੂ ਜੀ ਤੁਹਾਡੇ ਦਰਸ਼ਨ ਕਰਕੇ ਜੀਵਤ ਰਹਿੰਦੇ ਆ, ਜਲ ਪਾਣੀ ਤੁਹਾਡੇ ਦਰਸ਼ਨ ਕਰਕੇ ਛਕਨੇ ਆ, ਤਾਂ ਸਾਡਾ ਤੁਹਾਡੇ ਬਿਨਾਂ ਕੀ ਬਣੇਗਾ? ਤੁਸੀਂ ਕਹਿੰਦੇ ਦਿੱਲੀ ਚਲੇ ਜਾਓ, ਉੱਥੇ ਜਾ ਕੇ ਸਾਡੀ ਦਸ਼ਾ ਕਿੱਦਾਂ ਦੀ ਹੋਵੇਗੀ ਇਹ ਤੇ ਪ੍ਰਮਾਤਮਾ ਨੂੰ ਪਤਾ। ਤੁਹਾਡੇ ਦਰਸ਼ਨ ਕਰਕੇ ਜਲ ਪਾਣੀ ਛਕਦੇ, ਜੇ ਦਰਸ਼ਨ ਨਾ ਪ੍ਰਾਪਤ ਹੋਏ ਜਲ ਪਾਣੀ ਕਿਵੇਂ ਛਕਾਂਗੇ, ਕਿਵੇਂ ਸਰੀਰ ਦਾ ਨਿਰਵਾਹ ਹੋਵੇਗਾ? ਭਾਵ ਨਹੀਂ, ਤਨ ਸੁੱਕ ਜਾਵੇਗਾ, ਪਿੰਜਰ ਬਣ ਜਾਵੇਗਾ, ਅੰਤ ਵਿੱਚ ਬਹੁਤ ਦੁੱਖ ਪ੍ਰਾਪਤ ਕਰਾਂਗੀ, ਮਰ ਜਾਵਾਂਗੀ। ਇਸ ਪ੍ਰਕਾਰ ਵਿਚਾਰ ਕਰਕੇ ਉਹ ਸੰਕਟ ਸਹਿਤ ਹੋ ਜਾਣਾ ਕੀਤੇ, ਵਿਚਾਰ ਕੀਤੇ, ਆਪਣੇ ਪਰਮ ਪਿਆਰੇ ਮਾਲਕ ਪਤੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਨਹੀਂ ਸੀ ਸਕਦੇ। ਫਿਰ ਸ੍ਰੀ ਸਾਹਿਬ ਦੇਵਾ ਮਾਤਾ ਸਾਹਿਬ ਦੇਵਾ ਜੀ ਨੇ ਮਨ ਦੇ ਵਿੱਚ ਦੀਨ ਹੋ ਕੇ ਦੋਵੇਂ ਹੱਥ ਜੋੜ ਕੇ ਹੰਝੂਆਂ ਦੀ ਪ੍ਰਾਪਤੀ ਅੱਖਾਂ ਦੇ ਵਿੱਚੋਂ ਕਰਦੇ ਆ। ਸਤਿਗੁਰੂ ਜੀ ਦੇ ਬਚਨਾਂ ਉੱਪਰ ਪਹਿਰਾ ਦਿੱਤਾ, ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ ਦੇ ਸੀਸ ਨਿਭਾਉਣਾ ਕੀਤਾ। ਬੇਵਸ ਹੋ ਕੇ ਸਤਿਗੁਰ ਦੇ ਬਚਨਾਂ ਨੂੰ ਮੰਨਣਾ ਪੈ ਗਿਆ।
ਕਿਉਂਕਿ ਆਪਣੇ ਪਿਆਰੇ ਦਾ, ਆਪਣੇ ਇਸ਼ਟ ਦਾ ਜੇਕਰ ਬਚਨ ਮੰਨਦੇ ਆ, ਸਤ ਕਰਕੇ ਬਚਨ ਮੰਨਦੇ, ਇਹਦੇ ਵਿੱਚ ਵੀ ਆਨੰਦ ਹੈ, ਸੁੱਖ ਹੈ। ਤੇ ਜੇ ਬਚਨ ਨਹੀਂ ਨਾ ਮੰਨਦੇ, ਫੇਰ ਭਾਵੇਂ ਜਿੱਡਾ ਮਰਜ਼ੀ ਵਿਚਾਰ ਕਰ ਲਈਏ, ਆਪਣੇ ਆਪ ਨੂੰ ਜਿੱਡਾ ਮਰਜ਼ੀ ਚਿਤਾਰ ਕਰ ਲਈਏ ਕਿ ਅਸੀਂ ਸਤਿਗੁਰ ਦੇ, ਆਪਣੇ ਗੁਰੂ ਦੇ, ਆਪਣੇ ਇਸ਼ਟ ਦੇ ਪੂਰਨ ਸ਼ਰਧਾਲੂ, ਓਨਾ ਚਿਰ ਗੱਲ ਨਹੀਂ ਬਣਦੀ। ਬਚਨ ਮੰਨਣ ਦੇ ਨਾਲ ਸਤਿਗੁਰੂ ਜੀ ਕਹਿੰਦੇ ਵਧੇਰੇ ਪ੍ਰਸੰਨਤਾ ਪ੍ਰਾਪਤ ਹੁੰਦੀ ਹੈ। ਉਸ ਵਕਤ ਸਤਿਗੁਰ ਦੇ ਬਚਨਾਂ ਨੂੰ ਮੋੜ ਨਹੀਂ ਸੀ ਸਕਦੇ, ਬਚਨ ਮੰਨਣਾ ਵੀ ਜ਼ਰੂਰੀ ਹੈ। ਤੇ ਮਾਤਾ ਸਾਹਿਬ ਦੇਵਾ ਜੀ ਬੇਵਸ ਹੋ ਕੇ ਸਤਿਗੁਰ ਦੇ ਬਚਨਾਂ ਨੂੰ ਮੰਨਦੇ, ਸਤਿਗੁਰ ਦੇ ਪਵਿੱਤਰ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਦਿੱਲੀ ਵਿਖੇ ਜਾਣ ਵਾਸਤੇ ਤਿਆਰ ਹੋ ਗਏ। ਤੇ ਸਤਿਗੁਰ ਨੇ ਮਾਤਾ ਸਾਹਿਬ ਦੇਵਾ ਜੀ ਨੂੰ ਪੰਜ ਸ਼ਸਤਰ ਦਿੱਤੇ ਨੇ, ਜਿਨ੍ਹਾਂ ਦੀ ਸਤਿਗੁਰ ਨੇ ਪੂਜਨ ਕਰਨ ਵਾਸਤੇ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਹੁਕਮ ਦਿੱਤਾ ਕਿ ਤੁਸੀਂ ਇਹਨਾਂ ਦੇ ਦਰਸ਼ਨ ਕਰ ਲਿਆ ਕਰੋ, ਤੁਹਾਨੂੰ ਸਕੂਨ, ਤੁਹਾਨੂੰ ਆਨੰਦ, ਤੁਹਾਡੇ ਮਨ ਨੂੰ ਧਰਵਾਸ ਪ੍ਰਾਪਤ ਹੋਇਆ ਕਰੇਗਾ। ਹੁਣ ਉਹ ਪੰਜ ਸ਼ਾਸਤਰ ਸਤਿਗੁਰੂ ਜੀ ਨੇ ਮਾਤਾ ਸਾਹਿਬ ਦੇਵਾ ਜੀ ਨੂੰ ਪ੍ਰਦਾਨ ਕੀਤੇ ਨੇ, ਸ਼ਾਸਤਰਾਂ ਦੀ ਬਖਸ਼ਿਸ਼ ਕੀਤੀ ਹੈ। ਹੁਣ ਜਿਹੜੇ ਕਾਫੀ ਸੇਵਕ ਹੈ ਮਾਤਾ ਸਾਹਿਬ ਦੇਵਾ ਜੀ ਦੇ ਨਾਲ ਅਬਚਲ ਨਗਰ ਤੋਂ, ਹਜੂਰ ਸਾਹਿਬ ਤੋਂ ਇੱਧਰ ਦਿੱਲੀ ਵਿਖੇ ਨਾਲ ਭੇਜੇ ਨੇ। ਹੁਣ ਉਹ ਜਿਹੜੇ ਸ਼ਾਸਤਰ ਹੈ ਸੇਵਕਾਂ ਪਾਸੋਂ ਚੁਕਵਾ ਲਏ, ਉਹਨਾਂ ਨੂੰ ਕਹਿ ਕੇ ਆਪਣੇ ਅੱਗੇ ਚੱਲਣ ਲਈ ਹੁਕਮ ਕੀਤਾ ਤੇ ਆਪ ਮਾਤਾ ਸਾਹਿਬ ਦੇਵਾ ਜੀ ਪਾਵਨ ਪਵਿੱਤਰ ਸੁੰਦਰ ਡੋਲੇ ਦੇ ਵਿੱਚ ਅਸਵਾਰ ਹੋ ਜਾਣਾ ਕੀਤੇ ਨੇ। ਡੋਲੇ ਵਿੱਚ ਚੜ੍ਹ ਕੇ ਰਾਹ ਵਿੱਚ ਤੁਰ ਪਏ ਨੇ, ਪਰ ਮਨ ਕਰਕੇ ਉਹ ਸਤਿਗੁਰੂ ਜੀ ਦੇ ਪਾਸ ਹੀ ਰਹਿਣਾ ਪਸੰਦ ਕਰਦੇ ਸਨ, ਇਹ ਵਿਚਾਰ ਕਰਦੇ ਸਨ। ਹੁਣ ਸਤਿਗੁਰ ਦੇ ਬਚਨ ਨੂੰ ਮੰਨ ਕੇ ਗੁਰੂ ਜੀ ਦੇ ਬਚਨਾਂ ਤੇ ਪਹਿਰਾ ਦੇ ਕੇ ਜਾਣਾ ਵੀ ਜ਼ਰੂਰੀ ਹੈ। ਸਤਿਗੁਰ ਦੀ ਇਹਦੇ ਵਿੱਚ ਰਜ਼ਾ, ਇਹਦੇ ਵਿੱਚ ਖੁਸ਼ੀ ਹੈ, ਹੁਕਮ ਹੈ ਗੁਰੂ ਸਤਿਗੁਰ ਦਾ। ਹੁਣ ਜੀਵਨ ਵਿੱਚ ਮੇਲ ਦੀ ਆਸ ਮੁੱਕ ਗਈ ਹੈ, ਕੀ ਪਤਾ ਕਦੋਂ ਮੇਲ ਹੋਵੇ ਕਦੋਂ ਨਾ ਹੋਵੇ।
ਉਸ ਵਕਤ ਐਡੇ ਦੁੱਖ ਨੂੰ, ਐਡੇ ਰੋਗ ਨੂੰ ਆਪਣੇ ਮਨ ਵਿੱਚ ਦਬਾ ਕੇ ਮਾਤਾ ਸਾਹਿਬ ਦੇਵਾ ਜੀ ਇੱਥੋਂ ਚੱਲ ਪਏ ਨੇ। ਆਪਣੇ ਪਤੀ, ਆਪਣੇ ਇਸ਼ਟ ਗੁਰੂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਪਵਿੱਤਰ ਮੁਖੜੇ ਨੂੰ ਹਿਰਦੇ ਵਿੱਚ ਵਸਾ ਕੇ, ਅੱਖਾਂ ਦੇ ਵਿੱਚ ਵਸਾ ਕੇ, ਦੁੱਖ ਪ੍ਰਾਪਤ ਕਰਕੇ ਵਿਛੋੜੇ ਦਾ ਦਿੱਲੀ ਨਗਰ ਵਿਖੇ ਰਵਾਨਾ ਹੋਣ ਵਾਸਤੇ ਤਿਆਰ ਹੋਏ ਨੇ। ਮਾਤਾ ਸਾਹਿਬ ਦੇਵਾ ਜੀ ਵਿਚਾਰ ਕਰਦੇ, ਹੁਣ ਦੁਬਾਰਾ ਪ੍ਰਾਪਤੀ ਨਹੀਂ ਹੋਣੀ, ਹੁਣ ਨਹੀਂ ਦੁਬਾਰਾ ਮਿਲ ਸਕਾਂਗੇ। ਇਹਨਾਂ ਸਰੀਰਾਂ ਦੀ ਇਹੋ ਵਡਿਆਈ ਹੈ, ਜਿਹੜੇ ਸਮਾਨ ਬਿਰਤੀ ਰੱਖਦੇ ਨੇ ਉਹ ਧੀਰਜਵਾਨ ਹਨ। ਸਾਰੇ ਸਰੀਰਾਂ ਦਾ ਅੰਤ ਹੋ ਜਾਣਾ, ਇੱਕ ਨਾ ਇੱਕ ਦਿਨ ਸਭ ਨੇ ਵਿਛੜ ਜਾਣਾ, ਚਲੇ ਜਾਣਾ, ਕੋਈ ਅੱਗੇ ਕੋਈ ਪਿੱਛੇ, ਕੋਈ ਕਿਵੇਂ ਕੋਈ ਕਿਵੇਂ, ਆਪੋ ਆਪਣੀ ਵਾਰੀ ਅਨੁਸਾਰ ਚਲੇ ਜਾਣਾ। ਜਿਹੜੇ ਮਿਲਦੇ ਨੇ ਉਹ ਵਿਛੜਦੇ ਨੇ, ਜਿਹੜੇ ਜਨਮ ਲੈਂਦੇ ਨੇ ਉਹ ਮਰਦੇ ਨੇ। ਬੇਸ਼ੱਕ ਕੋਈ ਬਾਲਕ ਹੋਵੇ, ਬਿਰਧ ਹੋਵੇ ਜਾਂ ਫਿਰ ਕੋਈ ਜਵਾਨ ਹੋਵੇ। ਤੇ ਸਤਿਗੁਰੂ ਜੀ ਕਹਿੰਦੇ ਕੋਈ ਵੀ ਅਵਸਥਾ ਕਿਤੇ ਵੀ ਖਲੋਤੀ ਹੈ, ਜਿਵੇਂ ਨਦੀ ਦਾ ਜਲ ਸਦਾ ਹੀ ਕਹਿੰਦੇ ਵਹਿੰਦਾ ਰਹਿੰਦਾ, ਵਗਦਾ ਰਹਿੰਦਾ, ਇਹ ਸਾਰਾ ਜਗਤ ਦਾ ਝੂਠਾ ਪਸਾਰਾ ਬਣਿਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜੋ ਪ੍ਰਗਟ ਰੂਪ ਦੇ ਵਿੱਚ ਹੈ ਉਹ ਦਿਖਾਈ ਨਹੀਂ ਦਿੰਦਾ, ਜੋ ਦਿਖਾਈ ਦਿੰਦਾ ਸਤਿਗੁਰੂ ਜੀ ਕਹਿੰਦੇ ਉਹ ਪ੍ਰਗਟ ਰੂਪ ਦੇ ਵਿੱਚ ਨਹੀਂ ਹੈ। ਹੁਣ ਮਾਤਾ ਸਾਹਿਬ ਦੇਵਾ ਜੀ ਇਸ ਪ੍ਰਕਾਰ ਸੋਚਾਂ ਸੋਚਦੇ ਹੋਏ ਮਨ ਵਿੱਚ ਵਿਚਾਰ ਕਰਦੇ ਕਰਦੇ ਹੌਲੀ ਹੌਲੀ ਰਸਤੇ ਵਿੱਚ ਚੱਲੇ ਜਾ ਰਹੇ ਨੇ, ਤੁਰੇ ਜਾ ਰਹੇ ਨੇ, ਰਸਤੇ ਨੂੰ ਪੈਂਡੇ ਨੂੰ ਤੈਅ ਕਰਦੇ ਜਾ ਰਹੇ ਨੇ। ਰਸਤੇ ਵਿੱਚ ਅਨੇਕ ਪ੍ਰਕਾਰ ਦੇ ਪੜਾਅ ਕੀਤੇ ਨੇ, ਚਲਦੇ ਚਲਦਿਆਂ ਨੇ ਕਈ ਥਾਵਾਂ ਤੇ ਪੜਾਅ ਕੀਤੇ। ਹੁਣ ਦਿੱਲੀ ਦਾ ਰਸਤਾ ਇੰਨਾ ਲੰਮਾ, ਇੰਨੇ ਲੰਮੇ ਰਸਤੇ ਵਿੱਚ ਬੇਅੰਤ ਇੱਦਾਂ ਦੀਆਂ ਵਿਚਾਰਾਂ ਪ੍ਰਾਪਤ ਹੋਈਆਂ ਨੇ। ਰਸਤੇ ਵਿੱਚ ਸਤਿਗੁਰ ਦੇ ਸਿੱਖ ਸੰਗਤ, ਸਤਿਗੁਰ ਦੇ ਅਨੰਨ ਪਿਆਰੇ ਸੇਵਕ ਵਧੇਰੇ ਪ੍ਰਾਪਤ ਹੋਏ ਨੇ, ਮਿਲੇ ਨੇ। ਜਦ ਕਹਿੰਦੇ ਸੰਗਤ ਨੂੰ ਇਹ ਪਤਾ ਲੱਗਾ ਕਿ ਮਾਤਾ ਸਾਹਿਬ ਦੇਵਾ ਜੀ ਅਵਚਲ ਨਗਰ ਸ੍ਰੀ ਹਜੂਰ ਸਾਹਿਬ ਦੀ ਧਰਤੀ ਤੋਂ ਇੱਧਰ ਦਿੱਲੀ ਵਿਖੇ ਆ ਰਹੇ ਨੇ। ਦਿੱਲੀ ਦੀ ਸੰਗਤ ਨੂੰ ਪਤਾ ਲੱਗਾ ਨਾ, ਤਾਂ ਸਾਰੇ ਆਪਣੇ ਘਰ ਛੱਡ ਛੱਡ ਕੇ ਮਾਤਾ ਸਾਹਿਬ ਦੇਵਾ ਜੀ ਨੂੰ ਅੱਗੇ ਲੈਣ ਵਾਸਤੇ ਤਿਆਰ ਹੋ ਕੇ ਗਏ ਨੇ। ਸਾਰਿਆਂ ਨੇ ਹੱਥ ਜੋੜ ਕੇ ਨਮਸਕਾਰ ਕੀਤੀ ਹੈ, ਕਈ ਪ੍ਰਕਾਰ ਦੇ ਉਪਹਾਰ ਅਰਪਣ ਕੀਤੇ ਨੇ। ਕਹਿੰਦੇ ਬੜਾ ਸਨਮਾਨ ਕਰਕੇ ਸੰਗਤਾਂ ਨੂੰ ਉਹਨਾਂ ਨਗਰ ਵਿੱਚ ਲੈ ਕੇ ਆਉਣਾ ਕੀਤਾ, ਬੜਾ ਸਤਿਗੁਰ ਦੀ ਕਿਰਪਾ ਰਹਿਮਤ ਵਰਤੀ, ਬੜਾ ਸਤਿਕਾਰ ਕੀਤਾ। ਉਹ ਦਿੱਲੀ ਨਗਰ ਵਿਖੇ ਘਰ ਦੇ ਵਿੱਚ ਪ੍ਰਵੇਸ਼ ਕਰਕੇ ਉਹਨਾਂ ਨੇ ਮਾਤਾ ਸੁੰਦਰੀ ਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੂਜੇ ਮਹਿਲ ਜਿਹੜੇ ਦਿੱਲੀ ਵਿਖੇ ਬਿਰਾਜਮਾਨ ਸਨ, ਉਹਨਾਂ ਕੋਲ ਆ ਕੇ ਪ੍ਰਾਪਤ ਹੋਏ ਨੇ, ਮਿਲੇ ਨੇ। ਤੇ ਸਤਿਗੁਰੂ ਜੀ ਦੀਆਂ ਹੁਣ ਦੋਵੇਂ ਪਤਨੀਆਂ, ਦੋਨੋਂ ਮਹਿਲ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾ ਜੀ ਆਪਸ ਵਿੱਚ ਮਿਲੀਆਂ ਨੇ। ਪਤੀ ਔਰ ਪੁੱਤਰਾਂ ਦੀ ਯਾਦ ਨੂੰ ਯਾਦ ਕਰਕੇ ਰੋਣ ਲੱਗੀਆਂ ਨੇ। ਮਨ ਵਿੱਚ ਦੁੱਖੜਾ ਪ੍ਰਾਪਤ ਕੀਤਾ ਵਿਛੋੜੇ ਦਾ। ਉਸ ਵਕਤ ਵਿਚਾਰ ਕਰ ਰਹੀਆਂ, ਕਹਿੰਦੇ ਜਿਵੇਂ ਸਾਡੇ ਪੁੱਤਰ ਸਾਡੇ ਤੋਂ ਵਿਛੜ ਗਏ ਨੇ, ਸਮਾਂ ਪਾ ਕੇ ਸਾਡਾ ਪਤੀ ਵੀ ਸਾਡੇ ਤੋਂ ਵਿਛੜ ਜਾਣਾ। ਕਿਸਮਤ ਨੇ ਸਾਡੀ ਕੀ ਗਤੀ ਕੀਤੀ ਹੈ, ਅੰਤ ਸਮੇਂ ਗੁਰੂ ਜੀ ਦੇ ਵਿਛੋੜੇ ਵਿੱਚ ਇਹ ਦੁੱਖ ਪ੍ਰਾਪਤ ਹੋ ਰਹੇ ਨੇ। ਧ੍ਰਿਗ ਹੈ, ਧ੍ਰਿਗਕਾਰ ਹੈ ਸਾਡੇ ਉੱਪਰ, ਅਤੀ ਕਠੋਰ ਹਿਰਦਿਆਂ ਸਹਿਤ ਪੁੱਤਰ ਪਤੀ ਵਿਛੜ ਗਏ ਨੇ, ਸਾਰਾ ਪਰਿਵਾਰ ਹੀ ਵਿਛੜ ਗਿਆ। ਫਿਰ ਵੀ ਕਹਿੰਦੇ ਅਸੀਂ ਸਰੀਰ ਧਾਰਨ ਕੀਤੇ ਹੋਏ ਨੇ, ਰੱਬ ਨੇ, ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨੇ ਸਭ ਦੁੱਖੜੇ ਦੇਖਣ ਵਾਸਤੇ ਸਾਡੇ ਜੀਵਨ ਨੂੰ, ਸਾਡੇ ਸਰੀਰ ਨੂੰ ਹੁਣ ਤੱਕ ਜੀਵਤ ਰੱਖਿਆ। ਦੋਵੇਂ ਆਪਸ ਵਿੱਚ ਮਿਲ ਕੇ ਇਦਾਂ ਰੋਂਦੀਆਂ ਹੋਈਆਂ, ਇਦਾਂ ਦੁੱਖ ਦੇ ਵਿਚਾਰ ਪ੍ਰਾਪਤ ਕਰਦੀਆਂ ਹੋਈਆਂ, ਆਪਸ ਵਿੱਚ ਗੱਲਾਂ ਬਾਤਾਂ ਕਰਕੇ ਰੋ ਰਹੀਆਂ ਨੇ। ਹੁਣ ਦਿੱਲੀ ਨਗਰ ਵਿਖੇ ਸਿੱਖਾਂ ਦੀਆਂ ਇਸਤਰੀਆਂ ਦੀ ਵੀ ਵੈਸੀ ਹੀ ਗਤੀ ਹੋਈ ਹੈ, ਉਹ ਵੀ ਰੋ ਰਹੀਆਂ ਨੇ। ਬੇਨਤੀ ਸ਼ਾਇਦ ਕਈ ਸਮਝਾਉਂਦੀਆਂ ਨੇ, ਬੇਨਤੀਆਂ ਕਰਦੀਆਂ, ਹੇ ਗੁਰੂ ਪਤਨੀਓ, ਤੁਹਾਡੇ ਵਾਸਤੇ ਇਹ ਗੱਲ ਉਚਿਤ ਨਹੀਂ ਹੈ, ਇਹ ਬਿਰਲਾਪ ਨਾ ਕਰੋ। ਸਤਿਗੁਰੂ ਗੁਰੂ ਨਾਨਕ ਦੇ ਦਰ ਕਰ ਦੀ ਵਿਚਾਰ ਨਹੀਂ ਕਿ ਇਦਾਂ ਬਿਰਲਾਪ ਕਰੀਏ, ਸਤਿਗੁਰ ਦੇ ਪ੍ਰਤੀ ਇਦਾਂ ਦੀ ਵਿਚਾਰ ਪ੍ਰਾਪਤ ਕਰੀਏ। ਅਸੀਂ ਸਾਰਿਆਂ ਦਾਸੀਆਂ ਤੁਹਾਡੀ ਸੇਵਾ ਕਰਦੀਆਂ, ਦਿਨ ਰਾਤ ਤੁਹਾਡੇ ਪਾਸ ਰਹਿ ਕੇ ਤੁਹਾਡਾ ਦਿਲ ਪਰਚਾਵਾ ਕਰਾਂਗੀਆਂ।
ਇਸ ਪ੍ਰਕਾਰ ਸਿੱਖਣੀਆਂ ਨੇ ਬਹੁਤ ਕਿਹਾ ਤੇ ਮਾਤਾ ਸੁੰਦਰੀ ਜੀ ਨੇ ਧੀਰਜ ਧਾਰਨ ਕੀਤਾ। ਵੈਸੇ ਜਦੋਂ ਦੁੱਖ ਪ੍ਰਾਪਤ ਹੁੰਦੇ ਨਾ, ਸਰੀਰ ਦੇ ਉੱਤੇ ਦੁੱਖ ਆਉਂਦੇ ਨੇ, ਉਸ ਵੇਲੇ ਗੁਰੂ ਪਿਆਰਿਓ ਬੜੀਆਂ ਇਦਾਂ ਦੀਆਂ ਵਿਚਾਰਾਂ ਪ੍ਰਾਪਤ ਹੁੰਦੀਆਂ ਨੇ। ਉਸ ਵੇਲੇ ਕੋਈ ਵੀ ਧੀਰਜ ਦਵੇ ਤੇ ਛੇਤੀ ਦੇਣੇ ਧੀਰਜ ਮਨ ਨੂੰ ਪ੍ਰਾਪਤ ਨਹੀਂ ਜੇ ਹੁੰਦਾ। ਇਦਾਂ ਦੀ ਵਿਚਾਰ ਹੁੰਦੀ, ਦੁੱਖ ਸਰੀਰ ਦੇ ਉੱਤੇ ਹੁੰਦਾ ਹੀ ਏਡਾ ਵੱਡਾ ਕਿ ਜਿਹੜਾ ਧੀਰਜ ਹੈ ਬਹੁਤ ਛੋਟਾ ਪੈ ਜਾਂਦਾ। ਹੁਣ ਇਸ ਪ੍ਰਕਾਰ ਮਾਤਾ ਸਾਹਿਬ ਦੇਵਾ ਜੀ ਨੂੰ ਧੀਰਜ ਦੇ ਰਹੀਆਂ ਨੇ ਉਹ ਦਿੱਲੀ ਦੀਆਂ ਸਿੱਖਣੀਆਂ, ਦਿੱਲੀ ਦੇ ਨਗਰ ਦੇ ਵਿੱਚ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਨੇ ਇਸਤਰੀਆਂ, ਉਹ ਮਾਤਾ ਸਾਹਿਬ ਦੇਵਾ ਮਾਤਾ ਸੁੰਦਰੀ ਜੀ ਨੂੰ ਧੀਰਜ ਦੇ ਰਹੀਆਂ ਨੇ। ਉਸ ਤੋਂ ਉਪਰੰਤ ਕਹਿੰਦੇ ਇੱਕ ਮੰਜੀ ਉੱਪਰ ਸੁੰਦਰ ਵਸਤਰ ਵਿਛਾ ਦਿੱਤੇ ਗਏ ਨੇ। ਉਸ ਉੱਪਰ ਬੰਦਨਾ ਕਰਕੇ ਸ਼ਸਤਰ ਸਜਾ ਦਿੱਤੇ, ਜਿਹੜੇ ਸ਼ਸਤਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਤਾ ਸਾਹਿਬ ਦੇਵਾ ਜੀ ਨੂੰ ਦਿੱਲੀ ਵਿਖੇ ਆਉਣ ਵਾਸਤੇ ਵੇਲੇ ਦਿੱਤੇ ਸਨ। ਹੁਣ ਦੋਨੋਂ ਸਤਿਗੁਰ ਦੀਆਂ ਪਤਨੀਆਂ ਸਵੇਰੇ ਸਵਖਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣ ਕਰਦੀਆਂ ਨੇ। ਗੁਰੂ ਜੀ ਦਾ ਸਰੂਪ ਜਾਣ ਕੇ ਉਹਨਾਂ ਸ਼ਾਸਤਰਾਂ ਨੂੰ ਪੂਜਨ ਕਰਦੀਆਂ, ਉਹਨਾਂ ਸ਼ਾਸਤਰਾਂ ਦੇ ਵਿੱਚੋਂ ਸਤਿਗੁਰ ਦੇ ਦਰਸ਼ਨਾਂ ਦੀਦਾਰੇ ਪ੍ਰਾਪਤ ਕਰਦੀਆਂ ਨੇ। ਉਹਨਾਂ ਸ਼ਾਸਤਰਾਂ ਅੱਗੇ ਫੁੱਲ ਚੜਾਉਂਦੀਆਂ ਨੇ, ਧੂਫ ਧਕਾਉਂਦੀਆਂ, ਚੰਦਨ ਦਾ ਛਿੜਕਾਅ ਕਰਦੀਆਂ ਨੇ ਤੇ ਉਹਨਾਂ ਦੇ ਦਰਸ਼ਨ ਕਰਕੇ ਭੋਜਨ ਛਕਦੀਆਂ। ਸਿੱਖ ਸੰਗਤ ਜਦ ਕਿਸੇ ਪਾਸੋਂ ਚੱਲ ਕੇ ਆਉਂਦੀ ਤਾਂ ਕਹਿੰਦੇ ਉਹਨਾਂ ਸ਼ਾਸਤਰਾਂ ਨੂੰ ਗੁਰੂ ਸਮਾਨ ਜਾਣ ਕੇ ਪੂਜਨ ਕਰਦੀਆਂ ਉਹ ਵੀ। ਇਸ ਪ੍ਰਕਾਰ ਉਹਨਾਂ ਸ਼ਾਸਤਰਾਂ ਦੇ ਦਰਸ਼ਨ ਨੂੰ ਸੰਗਤ ਵੀ ਕਰਦੀ। ਬਹੁਤ ਚੰਗੇ ਚੰਗੇ ਉਪਹਾਰ ਅਰਪਣ ਕਰਦੇ ਸਨ। ਰੋਜ਼ਾਨਾ ਕੰਟੀਨਿਊ ਨਿਤਨੇਮ ਅਨੁਸਾਰ ਬਹੁਤ ਪੂਜਾ ਹੁੰਦੀ ਸੀ। ਉਹਨਾਂ ਸ਼ਾਸਤਰਾਂ ਦੀ ਬਹੁਤ ਮਹਿਮਾ ਹੋ ਗਈ। ਸਿੱਖ ਜਿਹੜੀ ਵੀ ਕਾਮਨਾ ਧਾਰਨ ਕਰਦੇ ਸਨ, ਉਹ ਕਾਮਨਾਵਾਂ ਪੂਰੀ ਪ੍ਰਾਪਤ ਕਰਦੇ ਸਨ। ਸਤਿਗੁਰ ਦੀ ਕਿਰਪਾ ਰਹਿਮਤ ਹੁੰਦੀ। ਹੁਣ ਮਾਤਾ ਸਾਹਿਬ ਦੇਵਾ ਜੀ ਸਦਾ ਚਿੰਤਾ ਸਹਿਤ ਰਹਿੰਦੇ, ਮਨ ਵਿੱਚ ਚਿੰਤਾ ਲੱਗੀ ਰਹਿੰਦੀ ਤੇ ਆਪਣੀ ਨਾਲ ਦੇ ਜਿਹੜੇ ਮਾਤਾ ਸੁੰਦਰੀ ਜੀ ਉਹਨਾਂ ਦੇ ਨਾਲ ਭੈਣ ਬਣ ਕੇ ਰਹਿੰਦੇ, ਪਾਸ ਰਹਿੰਦੇ ਸਨ। ਉਹ ਗੁਰੂ ਜੀ ਦੇ ਸਰੀਰ ਨੂੰ ਸਦਾ ਯਾਦ ਕਰਦੇ ਰਹਿੰਦੇ ਸਨ।
ਹੁਣ ਦਿਨ ਰਾਤ ਧਿਆਨ ਆਪਣੇ ਪਤੀ ਵਿੱਚ ਧਾਰਨ ਕਰਕੇ ਰੱਖਦੇ, ਪਤੀ ਵਰਤਾ ਦਾ ਪੂਰਨ ਤੌਰ ਤੇ ਵਿਚਾਰ ਹੈ ਨਾ ਜਿਹੜਾ ਉਹ ਸੰਭਾਲਦੇ। ਜਿਸ ਦਾ ਸਰੀਰ ਬਹੁਤ ਕਮਜ਼ੋਰ ਹੋ ਗਿਆ, ਕਿਉਂਕਿ ਇਦਾਂ ਦੁੱਖ ਪ੍ਰਾਪਤ ਹੁੰਦੇ ਦੁੱਖ ਦੇ ਵਿੱਚ ਗਲਤਾਨ ਹੋਣਾ ਸ਼ੁਰੂ ਹੋ ਗਿਆ। ਵਿਛੋੜੇ ਦਾ ਦੁੱਖ ਬਹੁਤ ਵੱਡਾ ਏ, ਬਹੁਤ ਬੁਰਾ ਏ। ਸਤਿਗੁਰੂ ਜੀ ਕਹਿੰਦੇ ਕਿਸੇ ਵਿਅਕਤੀ ਦਾ ਕੋਈ ਵਿਛੋੜਾ ਕਿਸੇ ਨਾਲੋਂ ਪੈ ਜਾਵੇ, ਕਿਸੇ ਵੀ ਪਰਿਵਾਰ ਦੇ ਵਿੱਚੋਂ ਕਿਸੇ ਜੀ ਦਾ ਵਿਛੋੜਾ ਪੈ ਜੇ, ਤੇ ਜਿਹਦੇ ਨਾਲ ਵਿਛੋੜਾ ਪੈਂਦਾ ਉਹ ਦੁੱਖ ਬਹੁਤ ਵੱਡਾ, ਬਹੁਤ ਵੱਡਾ ਏ। ਸਤਿਗੁਰੂ ਜੀ ਕਹਿੰਦੇ ਮੌਤ ਨਾਲੋਂ ਵੀ ਬੇਅੰਤ ਦੁੱਖ ਭਿਆਨਕ ਹੈ। ਹੁਣ ਵਿਛੜਨ ਵਾਲੇ ਨੇ, ਮਰਨ ਵਾਲੇ ਨੇ ਇੱਕ ਦਫਾ ਵਿਛੋੜਾ ਪਾ ਲਿਆ, ਉਹ ਚਲਾ ਗਿਆ। ਬਾਅਦ ਵਿੱਚ ਜਿਹੜੇ ਉਹਦੇ ਪਿਆਰੇ ਆ ਉਹਨਾਂ ਨੂੰ ਦੁੱਖ ਬਹੁਤ ਪ੍ਰਾਪਤ ਹੁੰਦਾ ਵਿਛੋੜੇ ਦਾ। ਉਹ ਪਲ ਪਲ ਦੇ ਵਿੱਚ ਮਰਦੇ, ਉਹ ਮਰਨ ਵਾਲਾ ਤੇ ਇੱਕ ਦਫਾ ਮਰ ਕੇ ਚਲਾ ਗਿਆ, ਤੇ ਦੂਜੇ ਜਿਹੜੇ ਪਿਆਰ ਵਾਲੇ ਆ ਉਹ ਪਲ ਪਲ ਵਿੱਚ ਮਰਦੇ ਰਹਿੰਦੇ ਨੇ, ਝੁਰਦੇ ਰਹਿੰਦੇ ਨੇ, ਸਰੀਰ ਵਿੱਚ ਦੁੱਖ ਲੱਗੇ ਰਹਿੰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਉਹ ਪਿਆਰਿਓ, ਸੰਸਾਰ ਦੇ ਵਿੱਚ ਬੇਅੰਤ ਇਹ ਦੁੱਖ ਭਿਆਨਕ ਹੈ, ਜਿਹੜਾ ਕਿ ਇਹ ਦੁੱਖ ਰੋਜ਼ਾਨਾ ਕੰਟੀਨਿਊ ਨਿਤਨੇਮ ਅਨੁਸਾਰ ਹੌਲੀ ਹੌਲੀ ਸਰੀਰ ਨੂੰ ਖਾਣਾ ਸ਼ੁਰੂ ਕਰ ਦਿੰਦਾ। ਜਿਵੇਂ ਕਿਸੇ ਚੰਗੀ ਲੱਕੜੀ ਨੂੰ ਘੁਣ ਲੱਗਿਆ, ਦੇਖਣ ਨੂੰ ਤੇ ਲੱਗਦੀ ਬਹੁਤ ਵਧੀਆ, ਪਰ ਅੰਦਰੋਂ ਅੰਦਰੀ ਉਹ ਲੱਕੜੀ ਨੂੰ ਘੁਣ ਜਿਹੜਾ ਖਾਂਦਾ ਜਾਂਦਾ। ਪਤਾ ਉਦੋਂ ਹੀ ਲੱਗਦਾ ਕਿ ਕਦੋਂ ਇਹ ਲੱਕੜੀ ਨਾਸ਼ ਹੋ ਗਈ, ਖਤਮ ਹੋ ਗਈ, ਵਰਤਣ ਦੇ ਲਾਇਕ ਹੀ ਨਹੀਂ ਰਹੀ। ਇਸੇ ਤਰ੍ਹਾਂ ਸਰੀਰ ਅੰਦਰ ਜਿਹੜਾ ਦੁੱਖ ਹੈ ਉਹ ਇਦਾਂ ਕਾਰਜ ਕਰਦਾ, ਇਦਾਂ ਕੰਮ ਕਰਦਾ, ਪਤਾ ਹੀ ਨਹੀਂ ਲੱਗਦਾ ਕਦੋਂ ਸਰੀਰ ਕਮਜ਼ੋਰ ਹੋ ਕੇ ਇੱਕ ਪਿੰਜਰ ਬਣ ਗਿਆ, ਕਦੋਂ ਸਰੀਰ ਸਾਡੇ ਆਪਣੇ ਆਪ ਮੌਤ ਦੇ ਮੁਖ ਵਿੱਚ ਚਲਾ ਗਿਆ, ਪਤਾ ਹੀ ਨਹੀਂ ਲੱਗਿਆ। ਤੇ ਸਤਿਗੁਰੂ ਜੀ ਕਹਿੰਦੇ ਭਾਵ ਕਹਿਣ ਦਾ ਇਹ ਮੌਤ ਰੂਪੀ ਦੁੱਖ ਹੈ ਨਾ ਜਿਹੜਾ ਵਿਛੋੜੇ ਦਾ ਬਹੁਤ ਭਿਆਨਕ ਹੈ। ਹੁਣ ਏਦਾਂ ਮਾਤਾ ਸਾਹਿਬ ਦੇਵਾਂ, ਮਾਤਾ ਸੁੰਦਰੀ ਜੀ ਆਪਣੇ ਪਤੀ ਦੇ, ਆਪਣੇ ਪੁੱਤਰਾਂ ਦੇ ਵਿਛੋੜੇ ਦੇ ਵਿੱਚ ਰੋਜ਼ਾਨਾ ਝੁਰਦੇ ਰਹਿੰਦੇ ਨੇ, ਦੁੱਖ ਪ੍ਰਾਪਤ ਕਰਦੇ ਰਹਿੰਦੇ ਨੇ, ਸਰੀਰ ਬਹੁਤ ਕਮਜ਼ੋਰ ਹੋ ਗਿਆ। ਉਹ ਸਦਾ ਚਿੰਤਾ ਦੇ ਵਿੱਚ ਗਲਤਾਨ ਰਹਿਣ ਲੱਗ ਪਏ, ਦੁੱਖ ਪ੍ਰਾਪਤ ਕਰਨ ਲੱਗ ਪਏ। ਤੇ ਜਿਹੜਾ ਮਾਤਾ ਸਾਹਿਬ ਦੇਵਾ, ਮਾਤਾ ਸੁੰਦਰੀ ਦਾ ਮੁਖ ਹੈ ਉਹ ਪੀਲਾ ਪੈਣਾ ਸ਼ੁਰੂ ਹੋ ਗਿਆ।
ਸਦਾ ਅਥਰੂ ਵਗਦੇ ਰਹਿੰਦੇ ਨੇ। ਉਹ ਆਪਣੇ ਮਾਲਕ ਪਤੀ ਨੂੰ ਪਾਸ ਨਹੀਂ ਵੇਖਦੇ, ਪ੍ਰਾਪਤ ਨਹੀਂ ਹੋ ਰਹੇ, ਉਹਨਾਂ ਦੇ ਦਰਸ਼ਨਾਂ ਦੀਦਾਰੇ ਨਹੀਂ ਪ੍ਰਾਪਤ ਹੋ ਰਹੇ। ਇਸ ਪ੍ਰਕਾਰ ਉਹ ਦੁੱਖ ਪ੍ਰਾਪਤ ਕਰਦੇ ਨੇ। ਸ਼ਾਸਤਰਾਂ ਦੇ ਦਰਸ਼ਨ ਕਰਕੇ ਭੋਜਨ ਛਕਦੇ ਨੇ। ਬਸ ਇੱਕ ਕਿਣਕਾ ਮਾਤਰ ਕਹਿੰਦੇ ਇਦਾਂ ਦਾ ਸਹਾਰਾ ਵਾ, ਬਹੁਤ ਥੋੜਾ ਭੋਜਨ ਛਕਦੇ, ਹੋਰ ਕੁਝ ਵੀ ਚੰਗਾ ਨਹੀਂ ਲੱਗਦਾ। ਇਸ ਪ੍ਰਕਾਰ ਉਸਨੇ ਆਪਣੀ ਸਾਰੀ ਉਮਰ ਬਤੀਤ ਕਰ ਦਿੱਤੀ ਹੈ। ਆਪਣੇ ਪਤੀ ਪਿਆਰੇ ਸਤਿਗੁਰ ਦੇ ਵਿੱਚ ਬਿਰਤੀ ਲਾਈ ਰੱਖਦੇ ਨੇ। ਮਾਤਾ ਸੁੰਦਰੀ ਜੀ ਸਾਰੇ ਕਾਰ ਵਿਹਾਰ ਕਰਦੇ ਨੇ, ਲੈਣ ਦੇਣ ਦੇ ਜਿੰਨੇ ਵੀ ਕਾਰਜ ਨੇ ਉਹ ਕਰਦੇ ਨੇ, ਉਹ ਨਿਭਾ ਰਹੇ ਨੇ। ਪੁੱਤਰ ਵਾਂਗ ਮਾਤਾ ਸੁੰਦਰੀ ਜੀ ਨੇ ਉਸ ਵਕਤ ਦਿੱਲੀ ਦੀ ਧਰਤੀ ਵਿਖੇ ਇੱਕ ਆਪਣੇ ਕੋਲ ਇੱਕ ਇਦਾਂ ਦਾ ਬੱਚਾ, ਇੱਕ ਇਦਾਂ ਦਾ ਪੁੱਤਰ ਪ੍ਰਾਪਤ ਕੀਤਾ, ਮੰਨ ਲਓ ਕਹਿ ਲਓ ਕਿ ਗੋਦ ਲਿਆ ਹੋਇਆ। ਉਹ ਗੋਦ ਲਿਆ ਜਿਹਨੂੰ ਪਾਲਕ ਕਹਿ ਦਿੰਦੇ ਨੇ। ਉਹ ਗੋਦ ਲੈ ਕੇ ਅਜੀਤ ਸਿੰਘ ਵਾਂਗੂ ਹੀ ਉਹਨੂੰ ਪਿਆਰ ਕਰਦੇ ਨੇ, ਉਸੇ ਤਰ੍ਹਾਂ ਹੀ ਉਹਨੂੰ ਪਾਲਦੇ ਨੇ, ਬਹੁਤ ਪਿਆਰ ਕਰਕੇ ਉਸ ਨੂੰ ਭੋਜਨ ਛਕਾਉਂਦੇ ਨੇ। ਕਈ ਪ੍ਰਕਾਰ ਦੇ ਕੱਪੜੇ ਬਣਵਾ ਕੇ ਉਸ ਪਾਲਕ ਬੱਚੇ ਨੂੰ, ਗੋਦ ਲਏ ਬੱਚੇ ਨੂੰ ਦਿੰਦੇ ਨੇ। ਆਪਣੇ ਪਾਸ ਬਿਠਾ ਕੇ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਾਉਂਦੇ ਨੇ। ਸੋਨੇ ਦੇ ਬਹੁਤ ਗਹਿਣੇ ਕਢਵਾਉਂਦੇ ਨੇ, ਹੀਰੇ ਮੋਤੀ ਲੈ ਕੇ ਕੰਨਾਂ ਵਿੱਚ ਪਵਾਉਂਦੇ ਨੇ। ਉਸ ਨਾਲ ਸਨੇਹ ਕਰਕੇ ਪਰਚੀ ਰਹਿੰਦੀ ਹੈ ਮਾਤਾ ਸੁੰਦਰੀ ਜੀ। ਮਾਨੋ ਇਹ ਬਾਬਾ ਅਜੀਤ ਸਿੰਘ ਦੀ ਹੀ ਸੂਰਤ ਹੋਵੇ, ਇਦਾਂ ਕਰਕੇ ਮੰਨਦੇ ਨੇ। ਕਈ ਚੰਚਲ ਘੋੜੇ ਮੁੱਲ ਲਏ ਤੇ ਬਹੁਤ ਧਨ ਖਰਚ ਕੇ ਕਾਠੀਆਂ ਤਿਆਰ ਕਰਵਾਈਆਂ ਗਈਆਂ। ਇਸ ਪ੍ਰਕਾਰ ਕਹਿੰਦੇ ਉਸ ਗੋਦ ਲਏ ਬੱਚੇ ਨੂੰ, ਪਾਲਕ ਅਜੀਤ ਸਿੰਘ ਨੂੰ ਘੋੜੇ ਉੱਪਰ ਚੜ੍ਹ ਕੇ ਨਗਰ ਵਿੱਚ ਘੁੰਮਦਾ ਦੇਖਦੇ ਸਨ। ਗੁਰੂ ਪੁੱਤਰ ਕਹਿ ਕੇ ਸਾਰੇ ਸਤਿਕਾਰ ਕਰਦੇ ਸਨ, ਕਿਉਂਕਿ ਗੋਦ ਲਿਆ ਹੋਇਆ। ਪਾਲਕ ਪੁੱਤਰ ਬਾਬਾ ਅਜੀਤ ਸਿੰਘ ਜੀ ਨੂੰ ਇਦਾਂ ਸਤਿਕਾਰ ਦਿੰਦੇ ਨੇ। ਇਸ ਪ੍ਰਕਾਰ ਦਿੱਲੀ ਦੇ ਨਗਰ ਦੀ ਜਿੰਨੀ ਸੰਗਤ ਹੈ, ਉਹ ਸਾਰੀ ਕਹਿੰਦੇ ਗੁਰੂ ਪੁੱਤਰ ਮੰਨਦੇ ਨੇ ਉਸ ਪਾਲਕ ਬੱਚੇ ਨੂੰ। ਇਦਾਂ ਉਹਦਾ ਸਤਿਕਾਰ ਕਰਦੇ, ਬੇਅੰਤ ਵਿਚਾਰ ਪ੍ਰਾਪਤ ਹੁੰਦੀ ਹੈ। ਉਸ ਪ੍ਰਕਾਰ ਹੀ ਕਹਿੰਦੇ ਪ੍ਰੀਤ ਧਾਰਨ ਕਰਦੇ, ਜਿਵੇਂ ਬਾਬਾ ਅਜੀਤ ਸਿੰਘ ਜੀ ਨੂੰ ਪਿਆਰ ਕਰਦੇ ਸਨ।
ਇਦਾਂ ਸਤਿਗੁਰ ਦੀ ਕਿਰਪਾ ਰਹਿਮਤ ਵਰਤੀ। ਹੁਣ ਇਧਰ ਦਿੱਲੀ ਵਿਖੇ ਇਹ ਵਿਚਾਰਾਂ ਪ੍ਰਾਪਤ ਹੋਈਆਂ। ਮਾਤਾ ਸਾਹਿਬ ਦੇਵਾ ਜੀ ਹਜੂਰ ਸਾਹਿਬ ਤੋਂ ਚੱਲ ਕੇ ਇਦਾਂ ਦਿੱਲੀ ਵਿਖੇ ਪਹੁੰਚੇ ਨੇ। ਤਾਂ ਤੇ ਆਓ ਪਿਆਰੀ ਸੰਗਤ ਜੀ, ਉਹ ਕਥਾ ਵਿਚਾਰ ਦਾ ਜੋ ਸਮਾਂ ਸਮਾਪਤ ਹੋ ਚੁੱਕਿਆ, ਰਹਿੰਦੀ ਵਿਚਾਰ ਆਪਾਂ ਕੱਲ ਨੂੰ ਸਰਵਣ ਕਰਾਂਗੇ। ਅੱਗੇ ਹੁਣ ਇਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਕਲਗੀਧਰ ਅਵਚਲ ਨਗਰ ਵਿਖੇ ਆ ਸਤਿਗੁਰੂ ਜੀ। ਹੁਣ ਉਧਰ ਸਤਿਗੁਰ ਦੀ ਵਾਰਤਾ ਕਿਵੇਂ ਹੁੰਦੀ, ਕੀ ਵਿਚਾਰ ਹੁੰਦੀ ਆ ਅਵਚਲ ਨਗਰ ਦੀ ਵਿਚਾਰ ਜੁੜੀ, ਉਹ ਕਿਵੇਂ ਕਿਵੇਂ ਕਰਕੇ ਕਵੀ ਸੰਤੋਖ ਸਿੰਘ ਜੀ ਆਪ ਸੰਗਤ ਦੇ ਵਿੱਚ ਉਹ ਵਿਚਾਰ ਪ੍ਰਦਾਨ ਕਰਦੇ ਆ, ਕਿਵੇਂ ਕਰਕੇ ਉਥੋਂ ਦੀ ਗੱਲਬਾਤ ਬਣਦੀ, ਉਹ ਰਹਿੰਦੀ ਵਿਚਾਰ ਆਪਾਂ ਕੱਲ ਨੂੰ ਸਰਵਣ ਕਰਾਂਗੇ। ਅੱਜ ਦੀ ਵਿਚਾਰ ਇੱਥੋਂ ਤੱਕ ਪ੍ਰਵਾਨ ਕਰਨੀ। ਆਓ ਗੁਰੂ ਚਰਨਾਂ ਦੇ ਵਿੱਚ ਸਮਾਪਤੀ ਕਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਦੇ ਨੇ।